ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਹੁਸੈਨ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ ਮਰਜ਼ੀ ਨਾਲ ਵਿਆਹ।
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ?
ਹਾਂਜੀ। ਜੀ।
ठीक है। तौर पे हक महर की एवज़ रूबरू गवाहान अल्लाह के हुक्म से किया जा रहा है कि आपको कबूल है?
ਵੀਡੀਓ ਵਿੱਚ ਸਰਬਜੀਤ ਕੌਰ ਆਪਣੇ ਆਪ ਨੂੰ ਨੂਰ ਦੱਸਦੇ ਹੋਏ ਇਸਲਾਮ ਅਪਣਾਉਣ ਅਤੇ ਪਾਕਿਸਤਾਨੀ ਨਾਗਰਿਕ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਨ ਦਾ ਦਾਅਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਸਰਬਜੀਤ ਕਹਿੰਦੀ ਹੈ ਕਿ ਉਹ ਨੌਂ ਸਾਲ ਤੋਂ ਨਾਸਿਰ ਨੂੰ ਜਾਣ ਕਿ ਇੱਕ ਪਾਕਿਸਤਾਨੀ ਨੌਜਵਾਨ ਨਾਲ ਵਿਆਹ ਵੀ ਕਰਵਾ ਲਿਆ ਹੈ। ਇਸ ਘਟਨਾ ਨੇ ਪੰਜਾਬ ਵਿੱਚ ਵਿਵਾਦ ਖੜਾ ਕਰ ਦਿੱਤਾ ਹੈ। ਜਦੋਂ ਮੀਡੀਆ ਰਾਹੀਂ ਇਹ ਮਾਮਲਾ ਸਾਹਮਣੇ ਆਇਆ ਤਾਂ ਸਰਕਾਰ ਤੇ SGPC ਦੋਹਾਂ ਤੇ ਸਵਾਲ ਉੱਠੇ। ਸਾਡੇ ਪੱਤਰਕਾਰ ਵੀ ਸੁਲਤਾਨਪੁਰ ਲੋਧੀ ਹਲਕੇ ਦੇ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਪਿੰਡ ਅਮਾਨੀਪੁਰ ਪਹੁੰਚੇ, ਜਿੱਥੋਂ ਦੇ ਸਾਬਕਾ ਨੰਬਰਦਾਰ ਅਰਜਨ ਸਿੰਘ ਨੇ ਉਸ ਨੂੰ ਪਾਕਿਸਤਾਨ ਭੇਜਣ ਲਈ ਤਸਦੀਕ ਕੀਤੀ ਸੀ ਤੇ ਇਸ ਤੇ SGPC ਮੈਂਬਰ ਦਾ ਕੀ ਕਹਿਣਾ ਹੈ, ਇਹ ਸੁਣ ਲਓ।
ਸਰਦਾਰ ਅਰਜਨ ਸਿੰਘ ਜੀ, ਮੌਜੂਦਾ ਨੰਬਰਦਾਰ ਹੋ ਤੁਸੀਂ ਜੀ?
ਨਹੀਂ, ਐਕਸ।
ਐਕਸ।
ਐਕਸ, ਉਹਦੇ ਤੇ ਗਵਾਹੀ ਵੀ ਮੈਂ ਐਕਸ ਕਰਕੇ ਪਾਈ।
ਐਕਸ ਵੀ ਬਾਈਕ ਕਰਕੇ।
ਐਕਸ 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 ਨੰਬਰਦਾਰ ਕਰਕੇ ਪਾਈ।
ਤੇ ਕੀ ਕਿਹਾ ਗਿਆ ਸੀਗਾ ਜਦੋਂ ਤੁਹਾਡੇ ਕੋਲ ਫਾਰਮ ਲੈ ਕੇ ਆਏ ਸਰਬਜੀਤ ਕੌਰ, ਤਾਂ ਤੁਹਾਨੂੰ ਕੀ ਕਿਹਾ ਗਿਆ ਸੀਗਾ?
ਉਹਨੇ ਕਿਹਾ ਸਰਪੰਚ ਮਿਲਿਆ ਨਹੀਂਗਾ ਤੇ ਮੇਰੇ ਗਵਾਹੀ ਇੱਥੇ ਪਾ ਦਿਓ, ਮੈਂ ਪਾਕਿਸਤਾਨ ਮੇਲੇ ਤੇ ਜਾਣਾ ਉੱਥੇ ਦਰਸ਼ਨ ਕਰਕੇ ਆਉਣੇ ਆ ਤੇ ਮੇਰੀ ਗਵਾਹੀ ਪਾ ਦਿਓ, ਸਫਾਈ ਦੇ ਦਿਓ। ਮੈਂ ਕਿਹਾ ਚਲੋ ਜੀ ਜਾਓ।
ਚਲੋ, ਸਾਡੇ ਨਾਲ ਕਰਮਜੀਤ ਵੀ ਨੇ, ਮੌਜੂਦਾ ਨੰਬਰਦਾਰ।
ਇਹ ਗੱਲ ਠੀਕ ਆ ਕਿ ਮੇਰੇ ਫਾਦਰ ਸਾਹਿਬ ਐਕਸ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ ਜੀ, ਉਹਨਾਂ ਨੇ ਸਰਬਜੀਤ ਕੌਰ ਨੂੰ ਤਸਦੀਕ ਕੀਤਾ।
ਹੂੰ ਹੂੰ
ਇਸ ਤੋਂ ਬਿਨਾਂ ਸਰਦਾਰ ਹਕੀਰਤ ਸਿੰਘ ਸਾਬਕਾ ਮੈਂਬਰ ਪੰਚਾਇਤ ਆ, ਉਹਨਾਂ ਨੇ ਤਸਦੀਕ ਕੀਤਾ।
ਹੂੰ ਹੂੰ
ਇਸ ਤੋਂ ਇਲਾਵਾ ਸਾਡੇ ਪਿੰਡ ਦੇ ਜਿਹੜੇ ਸਰਪੰਚ ਆ ਸਰਦਾਰ ਜਗਜੀਤ ਸਿੰਘ ਮੌਜੂਦਾ, ਉਹਨਾਂ ਨੇ ਤਸਦੀਕ ਕੀਤਾ, ਕਿਉਂਕਿ ਉਹ ਪਿਛਲੇ ਸ਼ੁਰੂ ਤੋਂ ਕਾਫੀ ਅਰਸੇ ਤੋਂ ਜਦੋਂ ਤੋਂ ਵਿਆਹ ਕਰਾ ਕੇ ਆਈ ਆ, ਸਾਡੇ ਪਿੰਡ ਅਮਾਨੀਪੁਰ 'ਚ ਵੀ ਸਰਬਜੀਤ ਕੌਰ ਰਹਿ ਰਹੀ ਸੀ। ਉਹਦਾ ਕੋਈ ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਸੀ, ਨਾ ਹੀ ਸਾਨੂੰ ਉਹਦੇ ਕਿਸੇ ਕੇਸ ਬਾਰੇ ਜਾਣਕਾਰੀ ਸੀ।
ਮੈਂ ਗੁਰਪ੍ਰੀਤ ਕੌਰ, ਮੈਂਬਰ SGPC ਹਲਕਾ ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ, ਉਹਦੇ ਲਈ ਉਹਨਾਂ ਨੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ। ਸੋ ਜੋ ਉਸ ਇਲਾਕੇ ਦੇ ਸਾਡੇ ਮੋਹਤਬਰ ਨੇ, ਅਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ, ਕਿਉਂਕਿ ਬੀਬੀ ਸੀਗੀ, ਮੈਂ ਕਿਹਾ ਜੀ ਇਹ ਤਾਂ ਬੀਬੀ sarabjeetkaur ਜੀ ਜਾਣਾ ਚਾਹੁੰਦੇ ਨੇ ਬਾਹਰ pakistan ਦੀ ਯਾਤਰਾ ਲਈ। ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਹੁਣ ਵੱਡਾ ਬਵਾਲ ਖੜਾ ਹੋ ਗਿਆ ਹੈ ਤੇ ਸਵਾਲ ਚੁੱਕਣ ਵਾਲੇ ਤਾਂ ਹੁਣ ਸਵਾਲ SGPC ਤੇ ਵੀ ਚੁੱਕ ਰਹੇ ਨੇ। ਪਰ SGPC ਦਾ ਸਾਫ਼ ਕਹਿਣਾ ਹੈ ਕਿ ਸਰਬਜੀਤ ਕੌਰ ਦੀ ਵੈਰੀਫਿਕੇਸ਼ਨ ਕਰਨਾ ਜਾਂਚ ਏਜੰਸੀਆਂ ਦਾ ਸਰਕਾਰ ਨੂੰ ਭੇਜਦੇ ਨੇ। ਸ਼ਰਧਾਲੂਆਂ ਦੇ ਪਿਛੋਕੜ ਦੀ ਜਾਂਚ ਕਰਨਾ ਸਰਕਾਰ ਅਤੇ ਸੁਰੱਖਿਆ ਏਜੰਸੀਆਂ ਦੀ ਜ਼ਿੰਮੇਵਾਰੀ ਹੈ।
ਸਾਡੇ ਕੋਲ ਜਦੋਂ ਕੋਈ ਅਸੀਂ ਨਾਂ ਪਾਉਂਦੇ ਹਾਂ, ਇਹ ਮੈਂਬਰ ਸ਼੍ਰੋਮਣੀ ਕਮੇਟੀ ਜਿਹੜੇ ਉਹ ਹਲਕੇ ਦੇ ਜਿੰਨੇ ਕੋਈ ਜਿਹਨੇ ਜਾਣਾ ਹੁੰਦਾ ਯਾਤਰਾ ਤੇ, ਜੋ ਸਿੱਖ ਕੌਮ ਤੋਂ ਜਿਹੜੇ ਗੁਰਧਾਮ ਵਿਛੜੇ ਨੇ, ਉਹਨਾਂ ਦੀ ਯਾਤਰਾ ਤੇ ਕਿਸੇ ਨੇ ਵੀ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬ ਸਿਫਾਰਸ਼ ਕਰਕੇ ਭੇਜਦੇ ਨੇ। ਇਹ ਵੀ ਰੂਟੀਨ 'ਚ ਮੈਂਬਰ ਸਾਹਿਬ ਕੋਲ ਕਿਤੇ ਅਪਰੋਚ ਕੀਤੀ ਹੋਣੀ ਆ, ਮੈਂਬਰ ਸਾਹਿਬ ਨੇ ਸਿਫਾਰਸ਼ ਕਰਕੇ ਭੇਜ ਦਿੱਤੀ। ਪਰ ਫਰਜ਼ ਸਰਕਾਰਾਂ ਦਾ ਬਣਦਾ ਜਿਹੜੇ ਇਨਕੁਆਇਰੀਆਂ ਕਰਦੀਆਂ ਨੇ। ਇਹ ਸਰਕਾਰ ਦੀ ਫੇਲੀਅਰ, ਮੈਂ ਸਮਝਦਾ ਸਰਕਾਰ ਦੀ ਫੇਲੀਅਰ ਆ। ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ pakistan ਕਿਹਦੇ ਨਾਲ ਗੱਲ ਕਰਦੀ ਹੈ।
ਉਧਰ ਦੂਜੇ ਪਾਸੇ ਸਿਹਤ ਮੰਤਰੀ ਡਾਕਟਰ
ਕਿਸ ਤਰ੍ਹਾਂ ਚੀਜ਼
ਨਹੀਂ, SGPC ਦੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ। ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ 'ਤੇ। ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ, ਇਹ SGPC ਕਰਦੀ ਆ, ਪੰਜਾਬ ਸਰਕਾਰ ਨਹੀਂ ਕਰਦੀ ਆ ਜੀ। ਜਿਹੜਾ ਉਹ ਪੰਜਾਬ ਸਰਕਾਰ, ਜੇ ਪੰਜਾਬ ਸਰਕਾਰ ਪਹਿਲਾਂ ਕੁਛ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ, ਅਤੇ ਉਹ ਇੱਕ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਉਹ ਲਿਖ ਕੇ ਭੇਜਿਆ ਕਰਨ ਵੀ ਇਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰੋ, ਫਿਰ ਨਾ ਕਰਨ, ਫਿਰ ਉਹ ਕਹਿ ਸਕਦੇ ਆ ਜੀ।
ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਇਸ ਨੂੰ ਲੈ ਕੇ ਸਰਕਾਰ ਤੇ SGPC ਦੋਵਾਂ ਵੱਲੋਂ ਇੱਕ ਦੂਜੇ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਹਰ ਕਿਸੇ ਦੀ ਇਸ ਗੱਲ ਤੇ ਦਿਲਚਸਪੀ ਬਣੀ ਹੋਈ ਹੈ ਕਿ ਹੁਣ ਅੱਗੇ ਇਸ ਮਾਮਲੇ 'ਚ ਕੀ ਹੋਵੇਗਾ, ਕਿਉਂਕਿ ਖਬਰਾਂ ਇਹ ਵੀ ਨੇ ਕਿ pakistan 'ਚ ਵੀ ਪੁਲਿਸ ਵੱਲੋਂ ਸਰਬਜੀਤ ਤੋਂ ਨੂਰ ਬਣੀ ਇਸ ਮਹਿਲਾ ਦੀ ਭਾਲ ਕੀਤੀ ਜਾ ਰਹੀ ਹੈ।
Bureau report, P T C news.